ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਅੱਜ ਸਾਡੇ ਨਾਲ ਬਾਬਾ ਜਸਬੀਰ ਸਿੰਘ ਜੀ ਹੈ, ਜੋ ਗੁਰੂ ਸਾਹਿਬ ਦੇ ਵਜ਼ੀਰ ਹਨ। ਪਿੰਡ ਇਹਨਾਂ ਦਾ ਮਾਣੇਵਾਲ ਮਾਛੀਵਾੜੇ 'ਚ ਪੈਂਦਾ ਹੈ। ਇਹ ਢਾਈ ਸੌ ਢਾਈ ਕੁ ਸਾਲ ਤੋਂ ਬਾਬਾ ਜੀ ਸਾਡੇ ਸਿੰਘ ਸਭਾ ਗੁਰਦੁਆਰਾ ਪਿੰਡ ਰਟੈਂਡਾ ਵਿਖੇ ਡਿਊਟੀ ਕਰਦੇ ਹਨ। ਬੜੇ ਹੀ ਸੁਚੱਜੇ ਢੰਗ ਨਾਲ ਆਪਣੀ ਉੱਥੇ ਡਿਊਟੀ ਨਿਭਾ ਰਹੇ ਆ। ਬਹੁਤ ਸੰਗਤ ਪਿੰਡ ਰਟੈਂਡੇ ਦੀ ਇਹਨਾਂ ਨੂੰ ਪਿਆਰ ਕਰਦੀ ਹੈ ਅਤੇ ਬੜਾ ਹੀ ਉਤਸ਼ਾਹ ਦਿੰਦੇ ਹਨ। ਇਹ ਵੀ ਗੁਰਸਿੱਖੀ ਨਾਲ ਬੱਚਿਆਂ ਨੂੰ, ਸਾਰੇ ਨਗਰ ਨੂੰ ਸਵੇਰੇ ਸ਼ਾਮ ਗੁਰਬਾਣੀ ਤਾਣੀ ਬਹੁਤ ਸੁਚੱਜੇ ਢੰਗ ਨਾਲ ਬਾਣੀ ਸਰਵਣ ਕਰਾਉਂਦੇ ਹਨ। ਅਤੇ ਬਾਬਾ ਜੀ ਹੁਣਾਂ ਨੇ ਜਿੱਦਾਂ ਸਾਡੇ ਨਾਲ ਵੀ ਬੜੇ ਚਿਰ ਤੋਂ ਇਹਨਾਂ ਦਾ ਪਿਆਰ ਹੈ ਬਾਬਾ ਜੀ ਦਾ, ਅਤੇ ਪਿਆਰ ਕਰਕੇ ਇਹਨਾਂ ਦੇ ਆਪਣਾ ਨਗਰ ਪਿੰਡ ਮਾਣੇਵਾਲ ਮਾਛੀਵਾੜੇ ਜੋ ਪੈਂਦਾ ਹੈ, ਉੱਥੇ ਇਹਨਾਂ ਨੇ ਆਪਣਾ ਇੱਕ ਮਤਲਬ ਕਿ ਜਿੱਦਾਂ ਹਰੇਕ ਪਰਿਵਾਰ ਨੂੰ, ਹਰੇਕ ਨੂੰ ਹੁੰਦੀ ਹੈ ਖੁਸ਼ੀ ਵੀ ਮੈਂ ਆਪਣਾ ਇੱਕ ਘਰ ਬਣਾਉਣਾ ਹੈ। ਚਲੋ ਪਹਿਲਾਂ ਕੋਈ ਛੋਟਾ ਮੋਟਾ ਹੋਣਾ, ਇਹਨਾਂ ਨੇ ਆਪਣੇ ਜਗ੍ਹਾ ਲੈ ਕੇ ਕਿਤੇ ਘਰ ਬਣਾਉਣਾ ਸੀ। ਅਤੇ ਸਾਡੇ ਨਾਲ ਵੀ ਚਲੋ ਇਹਨਾਂ ਦਾ ਮੇਲ ਮਤਾ ਬੜੇ ਚਿਰ ਤੋਂ ਹੈਗਾ। ਇਹਨਾਂ ਨੇ ਸਾਨੂੰ ਬੇਨਤੀ ਕੀਤੀ, ਬਾਬਾ ਜੀ ਕਿਤੇ ਹੋ ਸਕੇ ਜਦ ਆਪਾਂ ਵੀ ਆਪਣਾ ਘਰ ਉਸਾਰਨਾ ਹੈ ਅਤੇ ਜ਼ਰੂਰ ਸਾਡੇ ਨਾਲ ਤੁਸੀਂ ਖੜ੍ਹੇ ਹੋ। ਅਸੀਂ ਚਲੋ ਇਹ ਤਾਂ ਨਹੀਂ ਕਿਹਾ ਅਸੀਂ ਕਿੰਨਾ ਖੜਾਂਗੇ, ਚਲੋ ਅਸੀਂ ਕਿਹਾ ਜਦੋਂ ਮਹਾਰਾਜ ਸਮਾਂ ਬਖਸ਼ੂਗਾ ਤੁਹਾਨੂੰ ਜ਼ਰੂਰ ਅਸੀਂ ਵੀ ਜਿੰਨਾ ਸਹਿਯੋਗ ਹੋ ਸਕਿਆ ਕਰਾਂਗੇ। ਪਿੰਡ ਰਟੈਂਡੇ ਦੀ ਬਹੁਤ ਸੰਗਤ ਨੇ ਸਹਿਯੋਗ ਕੀਤਾ ਹੈ ਅਤੇ ਜਿਨ੍ਹਾਂ ਨੂੰ ਦਾਸ ਜਾਣਦਾ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੋਂ ਢਾਈ ਸਾਲ ਤੋਂ ਡਿਊਟੀ ਕਰ ਰਹੇ ਨੇ ਪਿੰਡ ਰਟੈਂਡੇ ਵਿਖੇ ਬਾਬਾ ਜਸਵੀਰ ਸਿੰਘ ਜੀ। ਸਾਡੇ ਵੀ ਇੱਥੇ ਪਾਠ ਕਰਨ ਤਕਰੀਬਨ ਇਹ ਆਉਂਦੇ ਰਹਿੰਦੇ ਨੇ ਅਖੰਡ ਪਾਠ ਦੇ ਵਿੱਚ, ਜਦ ਵੀ ਕਿਤੇ ਸਾਡੇ ਅਖੰਡ ਪਾਠ ਸਾਹਿਬ ਇੱਥੇ ਆਰੰਭ ਹੁੰਦਾ ਹੈ। ਅਤੇ ਅਸੀਂ ਆਪਣੀ ਸੰਸਥਾ ਵੱਲੋਂ, Shamsher Khalsa Sewa Dal ਵੱਲੋਂ, ਅਤੇ ਕੋਈ ਜ਼ਿਆਦਾ ਪੂੰਜੀ ਤਾਂ ਨਹੀਂ ਹੈਗੀ, ਚਲੋ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਜਾਂ ਸਮੁੰਦਰ ਭਰਦਾ, ਜਿੱਦਾਂ ਕਹਿ ਲਓ ਵੀ ਅਸੀਂ ਵੀ ਜਿੱਦਾਂ ਸੰਗਤ ਨੇ ਸਹਿਯੋਗ ਕੀਤਾ, ਅਸੀਂ ਆਪਣੀ ਸੰਸਥਾ ਵੱਲੋਂ, Shamsher Khalsa Sewa Dal ਵੱਲੋਂ ਬਾਬਾ ਜੀ ਨੂੰ ਅੱਜ ਉਹਨਾਂ ਦੇ ਗ੍ਰਹਿ ਲਈ ਚਾਹੇ ਕੁਛ ਵੀ ਆ ਸਕੇ ਗਿਆਰਾਂ ਹਜ਼ਾਰ ਰੁਪਈਆ ਅੱਜ ਬਾਬਾ ਜੀ ਨੂੰ ਅਸੀਂ ਦੇਣ ਜਾ ਰਹੇ ਹਾਂ ਆਪਣੀ ਸੰਸਥਾ ਵੱਲੋਂ। ਅਤੇ ਬਾਹਲਾ ਤਾਂ ਨਹੀਂ ਹੈ, ਚਲੋ ਆਟੇ 'ਚ ਲੂਣ ਮੁਤਾਬਕ ਹੈ। ਜਿੱਦਾਂ ਇਹਨਾਂ ਨੇ ਵੀ ਆਪਣੇ ਕੋਲੋਂ ਵੀ ਲਾਉਣਾ, ਪਤਾ ਹੀ ਹੁੰਦਾ ਗ੍ਰੰਥੀ ਸਿੰਘਾਂ ਦੀ ਕਿੰਨੀ ਕੁ ਆਮਦਨ ਹੁੰਦੀ ਹੈ, ਕਿੰਨੀ ਕੁ ਜਮ੍ਹਾਂ ਪੂੰਜੀ ਹੁੰਦੀ ਹੈ। ਸੰਗਤ ਨੇ ਵੀ ਬਹੁਤ ਸਹਿਯੋਗ ਕੀਤਾ ਹੈ। ਅੱਗੇ ਵੀ ਬੇਨਤੀ ਕਰਾਂਗੇ ਜੇ ਕਿਸੇ ਨੇ ਬਾਬਾ ਜੀ ਦਾ ਸਹਿਯੋਗ ਕਰਨਾ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਅਤੇ ਬਾਬਾ ਜੀ ਦਾ ਵੀ ਅਸੀਂ ਸਿੱਧਾ ਕੰਟੈਕਟ ਨੰਬਰ ਦੇ ਦਾਂਗੇ ਜਸਬੀਰ ਸਿੰਘ ਬਾਬਾ ਜੀ ਦਾ, ਅਤੇ ਸਾਡੇ ਨਾਲ ਵੀ ਕਰ ਸਕਦਾ ਹੈ। ਅਤੇ ਸੰਗਤ ਨੂੰ ਵੀ ਬੇਨਤੀ ਹੈ ਪਿੰਡ ਰਟੈਂਡੇ ਦੀ ਜਿਹੜੀ ਕੋਈ ਰਹਿ ਗਈ ਹੈ ਭਾਈ, ਇਹਨਾਂ ਦਾ ਫੇਰ ਬਾਬਾ ਜੀ ਦਾ ਆਪਾਂ ਸਹਿਯੋਗ ਕਰਕੇ ਇਹਨਾਂ ਦਾ ਜਿਹੜਾ ਕਾਰਜ ਹੈ ਉਹ ਨੇਪਰੇ ਚਾੜ੍ਹ ਦਈਏ। ਅਤੇ ਅੱਜ ਅਸੀਂ ਆਪਣੀ ਸੰਸਥਾ ਵੱਲੋਂ, Shamsher Khalsa Sewa Dal ਵੱਲੋਂ ਬਾਬਾ ਜੀ ਹੁਣਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਭੇਟ ਕਰ ਰਹੇ ਹਾਂ। ਅਤੇ ਇਹ ਕੋਈ ਬਾਹਲੀ ਰਕਮ ਤਾਂ ਨਹੀਂ ਹੈਗੀ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਚਲੋ ਜਿਹੜੇ ਸਿੰਘ ਨੇ ਆਪਾਂ ਦਾਸ ਬੇਨਤੀ ਕੀਤੀ ਉਹਨਾਂ ਨੇ ਘੱਲੀ ਹੈ ਅਤੇ ਇਸ ਕਰਕੇ ਆ ਬਾਬਾ ਜੀ ਨੂੰ ਆਪਾਂ ਸਪੁਰਦ ਕਰਤੀ ਹੈ। ਇਹਨਾਂ ਨੇ ਜੋ ਵੀ ਆਪਣਾ ਕਿਸੇ ਵੀ ਯੋਗਦਾਨ 'ਚ ਪਾ ਲੈਣਾ ਉੱਥੇ ਆਊਗੇ ਕੰਮ। ਅਸੀਂ ਸਾਰੇ ਹੀ ਜਿੰਨੇ ਵੀਰ ਨੇ ਸੇਵਾ ਘੱਲੀ ਉਹਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਸਹੀ।